ਪਾਪਾ ਜੀ।
ਹਾਂ ਉਹ।
ਉੱਠ ਖੜਿਆ ਕਰ ਕਿਸੇ ਵੇਲੇ।
ਹਾਂ, ਕਿਵੇਂ ਸੀ?
ਕਿਵੇਂ ਸੀ ਲਾ ਕੇ ਐਂ ਪੁੱਛਦਾ ਕਿਵੇਂ ਸੀ। ਉਹ ਖੇਤ ਗੇੜਾ ਮਾਰਿਆ ਕਰ ਕਿਸੇ ਵੇਲੇ ਤੂੰ।
ਖੇਤ ਗੇੜਾ ਵੀ ਮਾਰ ਕੇ ਆਵਾਂਗੇ, ਜੇ ਤੂੰ ਬਾਹਲਾ ਕਹਿਣਾ ਬਈ ਮੈਂ ਜਾ ਆਉਣਾ, ਕੋਈ ਗੱਲ ਨਹੀਂ।
ਘੰਟਾ ਕੁ ਲੱਤਾਂ ਨਹੀਂ ਮਾਰਨ ਤੋਂ ਬਿਨਾਂ ਹੋਰ ਤਾਂ ਕੋਈ ਕੰਮ ਆਉਂਦਾ ਨੀਗਾ।
ਉਹ ਭਾਨੀ ਦੀ ਸੁਣ ਲਾ ਉਹ ਸੱਚ। ਮੈਂ ਤੈਨੂੰ ਐਂ ਆਖਦਾ ਸੀਗਾ ਵੀ ਉਹ ਜਿਹੜਾ ਸੰਦੀਪ ਨਹੀਂ ਹੈਗਾ, ਜਿਹੜਾ ਆਪਣਾ ਗੁਆਂਢੀ ਹੈ, ਪਿਛਲੇ ਸਾਲ ਆਪਾਂ ਵਾਹਣ ਠੇਕੇ 'ਤੇ ਲੈਂਦੇ ਸੀਗੇ, ਉਹਨੇ ਆਪਾਂ ਨੂੰ ਵਾਹਣ ਠੇਕੇ 'ਤੇ ਲੈਣ ਨਹੀਂ ਦਿੱਤਾ, ਉਹਨੇ ਆਪਣੀ ਭਾਨੀ ਮਾਰੀ, ਵਿਆਹ ਉਹਦਾ ਮੈਂ ਵੀ ਨਹੀਂ ਹੋਣ ਦਿੱਤਾ।
ਅੱਛਾ। ਹਾਂ। ਹਾਂ ਹਾਂ ਹੈਗਾ। ਹੂੰ। ਅੱਛਾ।
ਹਾਂ,
ਤੂੰ ਤਾਂ ਸਾਰਾ ਦਿਨ ਕੰਮ ਕਿਸੇ ਦਾ ਘਰ ਉਜਾੜਦਾ ਹੁੰਦਾ ਸੀ। ਗੱਲ ਪਰਸੋਂ ਦੀ ਗੱਲ ਆ। ਸਾਲੇ ਤੂੰ ਉਹ ਜਿਹੜਾ ਬੰਦਾ ਵਿਚੋਲਾ ਸੀਗਾ, ਉਹ ਰਿਸ਼ਤਾ ਕਰਾਉਣ ਆਇਆ ਸੀ ਪਰਸੋਂ ਕਿਸੇ ਮੁੰਡੇ ਨੂੰ, ਮੈਂ ਸੁਣਿਆ ਉਹਨੂੰ ਤੂੰ ਭਾਨੀ ਮਾਰਤੀ।
ਉਹ ਜਿਹੇ ਜਿਹਾ ਬੰਦਾ ਆਪ ਹੋਵੇ ਉਹੋ ਜਿਹੇ ਉਹਦੇ ਨਾਲ ਹੋਣਾ ਪੈਂਦਾ।
ਮੈਂ ਤਾਂ ਤੇਰੇ ਨਾਲ ਨਾਰਾਜ਼ ਹਾਂ ਪਾਪਾ ਜੀ।
ਓਏ ਐ ਨਾਰਾਜ਼ ਹੋਣਾ ਤਾਂ ਹੋਊ, ਚੱਲ ਯਾਰ ਮੈਂ ਤਾਂ ਖੇਤ ਜਾ ਕੇ ਆਉਣਾ ਹੈਗਾ, ਪਰੇ ਹੋ।
ਤੂੰ ਤਾਂ ਐਂ ਕਹਿੰਦਾ ਹੋਵੇਂਗਾ ਵੀ ਕਿਤੇ ਅੱਜ ਭਾਨੀ ਮਾਰਨ ਦਾ ਮੌਕਾ ਮਿਲ ਜੇ, ਨਜ਼ਾਰਾ ਹੀ ਆ ਜੂ।
ਉਹ ਜਦੋਂ ਮੌਕਾ ਮਿਲੂ ਦੇਖੀ ਜਾਊਗੀ। ਜੇ ਹੁਣ ਪੈਲੀ ਵੱਢਣ ਦੇ ਹੱਕਦਾਰ ਹੋਊਗੀ ਤਾਂ ਜੱਟ ਵੱਢੂਗੀ ਨਾ, ਵੱਢੂ ਨਾ ਤੇ ਹੋਰ ਕੀ ਕਰੂਗਾ ਫਿਰ?
ਤੂੰ ਐਂ ਨਾ ਕਰਿਆ ਕਰ, ਤੈਨੂੰ ਕੁੱਟੂ ਕੋਈ।
ਐਂ ਕਿਵੇਂ ਕੁੱਟੂਗਾ ਯਾਰ ਕੋਈ? ਕਹਿਣ ਵਾਲੀ ਗੱਲ ਤਾਂ ਕਹੀ ਜਾਂਦੀ, ਕਹਿਣ ਵਾਲੀ ਗੱਲ ਤਾਂ ਅਗਲੇ ਨੂੰ ਕਹੀ ਜਾਂਦੀ ਹੈ ਯਾਰ।
ਕੰਮ ਹੀ ਘੁੱਟ ਖਾਣ ਵਾਲੇ ਆ ਜਦੋਂ ਤੇਰੇ। ਉਹਦਾ ਤੂੰ ਗੱਪ ਮਾਰ ਦਿੰਦਾ ਅਗਲੇ ਕੋਲ ਵੀ ਉਹਦਾ ਤਾਂ ਜ਼ਮੀਨ ਹੈ ਨਹੀਂ ਗੀ, ਇਹ ਤਾਂ ਨਸ਼ੇ ਕਰਦਾ ਗਾ, ਹੋਰ ਤੈਨੂੰ ਕੀ ਆਉਂਦਾ ਗਾ ਇਹ ਕੰਮ ਤੋਂ ਬਿਨਾਂ।
ਨਸ਼ੇ ਜਿਹੇ ਜਿਹਾ ਬੰਦਾ ਹੋਵੇ ਉਹਨੂੰ ਉਹੋ ਜਿਹਾ ਹੀ ਕਹਿਣਾ ਪੈਂਦਾ। ਹੁਣ ਬਗਾਨੀ ਧੀ ਡੋਬਣੀ ਤਾਂ ਨਹੀਂ ਅਗਲੇ ਦੀ।
ਲੈ ਉਹ ਜਿਹੜਾ ਪਰਸੋਂ ਤੂੰ ਐਂ ਕਹਤਾ ਕਿ ਇਹ ਤਾਂ ਦਾਰੂ ਬਾਹਲੀ ਪੀਣ ਲੱਗ ਗਿਆ ਕਿ ਮੁੰਡਾ, ਉਹ ਤਾਂ ਕਿਤੇ ਊਂ ਵਿਆਹ ਸ਼ਾਦੀ 'ਚ ਪੀ ਲੈਂਦਾ, ਤੂੰ ਊਂ ਬਦਨਾਮ ਕਰੀ ਜਾਂਦਾ ਉਹਨੂੰ ਸੰਦੀਪ ਨੂੰ।
ਬਦਨਾਮ ਕਰੀ ਜਾਂਦਾ ਉਹਦਾ, ਪਤੰਦਰਾ ਗੋਲੀਆਂ ਵੀ ਖਾਂਦਾ, ਤੈਨੂੰ ਪਤਾ ਹੀ ਨਹੀਂ ਫਿਰ ਉਹਦਾ।
ਉਹ ਤੈਨੂੰ ਉਹਨੇ ਵਧੀਆ ਮੋਬਾਇਲ ਲਿਆ ਕੇ ਦੇਤਾ ਹੈ ਵੀ ਚੱਲ ਮੇਰਾ ਗੁਆਂਢੀ ਹੈਗਾ, ਰੱਖ ਲੂ ਟਾਈਮ ਪਾਸ ਵਾਸਤੇ, ਤੇ ਤੂੰ ਉਸੇ ਦੀ ਮਾੜੀ ਕਰੀ ਜਾਂਦਾ ਗਾ। ਆਪਦਾ ਤਾਂ ਤੂੰ ਭੰਨ ਕੇ ਬਹਿ ਗਿਆ। ਚੱਲ ਠੀਕ ਆ ਪਾਪਾ ਜੀ, ਵਗ ਜਾ।
ਉਹ ਮੈਨੂੰ ਤਾਂ ਹੁਣ ਜਾਣਾ ਹੀ ਪਊਗਾ, ਤੂੰ ਤਾਂ ਨਹੀਂ ਕਿਸੇ ਪਾਸੇ ਜਾਂਦਾ। ਮੈਂ ਤਾਂ 2 ਮਿੰਟ ਮਸਾਂ ਅੱਖ ਲਾਈ ਸੀ ਰਾਤ, ਮੈਂ ਉਹ ਕਾਲੇ ਨਾਲ ਢਿੱਲਵਾਂ ਦੇ ਨਾਲ ਮੈਂ ਪਾਣੀ ਲਵਾਉਣ ਵਗ ਗਿਆ ਅਤੇ ਰਾਤ ਦਾ ਮੈਂ ਹੰਘਾਇਆ ਸੀ। ਜੇ ਮੈਨੂੰ ਮਾੜੀ ਜਿਹੀ ਅੱਖ ਲੱਗਣ ਲੱਗੀ ਤਾਂ ਮੈਨੂੰ ਤੂੰ ਉਠਾ ਕੇ ਧਰਤਾ।
ਆ ਜੋੜੇ ਪਾ ਕੇ ਕੌਣ ਉਹ ਘਰੇ ਜੋੜੇ ਕੌਣ ਪਾ ਕੇ ਰੱਖਦਾ ਹੁੰਦਾ ਗਾ?
ਲੈ ਹੁਣ ਯਾਰ ਮੈਂ ਜਦੋਂ ਤੇਰੀ ਉਹੀ ਗੱਲ ਯਾਰ ਫਿਰ ਮਾੜਾ ਮੋਟਾ
ਚੱਪਲਾਂ ਪਾ ਲਾ, ਮੈਂ ਵੀ ਪਾਈ ਫਿਰਦਾ ਚੱਪਲਾਂ ਪਾਪਾ ਜੀ।
ਪਤੰਦਰਾ ਲੋਕ ਤਾਂ ਨਹੀਂ ਜਰਦੇ, ਤੂੰ ਮੈਨੂੰ ਘਰ ਦਾ ਘਰ ਹੀ ਜੜਾਂ 'ਚ ਦਾਤੀ ਫੇਰੀ ਜਾਂਦਾ।
ਲੈ, ਮੈਂ ਤਾਂ ਊਂ ਗੱਲ ਕਰਦਾ ਵੀ ਘਰੇ ਤਾਂ ਚੱਪਲਾਂ ਪਾ ਲਿਆ ਕਰ।
ਓਏ ਤੂੰ ਨਹੀਂ ਗੱਲਾਂ ਦੀ ਰਫ਼ਤਾਰ ਟੁੱਟਣ ਦਿੰਦਾ, ਮੈਂ ਤਾਂ ਜਾਂਦਾ ਖੇਤ ਨੂੰ, ਪਰੇ ਹੋ।
ਚੰਗਾ ਪਾਪਾ ਜੀ।
ਠੰਡ ਜਿਹੀ ਹੋਈ ਪਈ ਆ, ਉੱਤੇ ਕੰਬਲ ਲੈ ਲਈਏ ਯਾਰ।
ਮੇਰਾ ਕੋਟ ਜਿਹਾ ਯਾਰ ਧੋਤਾ ਸੀ ਤੇਰੀ ਮੰਮੀ ਨੇ, ਉਹ ਗਿੱਲਾ ਹੋਇਆ ਪਿਆ ਹਨਾ। ਚੰਗਾ ਫਿਰ ਮੈਂ ਜਾਨਾ।
ਲੱਤਾਂ ਦੁਖਣ ਲੱਗ ਗਈਆਂ ਭਾਈ ਦੇਸਾ ਬਾਹਲੀ ਦੂਰ ਆ ਭਾਂ, ਕੀ ਕਰੀਏ। ਚੱਲ ਇੱਕ ਅੱਧਾ ਰਿਸ਼ਤਾ ਤਾਂ ਕਰਾਈਏ, ਪੱਟੀਏ 20-50 ਹਜ਼ਾਰ ਰੁਪਈਏ, ਨਾਲੇ ਸਾਂਪ ਬਣੂਗੀ। ਚੱਲ ਇੱਥੇ ਪੁੱਛਦੇ ਆ ਕਿਸੇ ਨੂੰ। ਉਹ ਖੱਟੀ ਜਿਹੀ ਪੱਗ ਵਾਲਾ ਬੰਦਾ ਫਿਰਦਾ ਗਾ, ਚੱਲ ਦੇਖਦੇ ਆ ਕੌਣ, ਉਹਨੂੰ ਪੁੱਛਦੇ ਆ ਉਹਦੇ ਬਾਰੇ। ਚੱਲ ਉਹਨਾਂ ਦੇ ਜਿਹੜੇ ਰਿਸ਼ਤਾ ਕਰਾਉਣਾ ਉਹ ਮੁੰਡੇ ਨੂੰ ਪੁੱਛਦੇ ਆ ਆਪਾਂ ਮੁੰਡੇ ਬਾਰੇ ਵੀ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ, ਨਾਲੇ ਜ਼ਮੀਨ ਜਮੂਨ ਪਤਾ ਕਰੀਏ, ਫੇਰ ਹੀ ਕਰਾਉਣ ਦਾ ਫਾਇਦਾ ਆਲਾ, ਨਹੀਂ ਪਿੱਤ ਪੁੱਤ ਪੱਟੀ ਜਾਂਦਾ ਰਹਿੰਦਾ ਵਿਚੋਲੇ ਦੇ।
ਚੱਲ ਯਾਰ ਆਪਣੀ ਆ ਸਰੋਂ ਜੀ ਤਾਂ ਵਧੀਆ ਹੋਊਗੀ, ਕਹਾਣੀ ਜੋਗਰੀ ਹੋ ਜੂਗੀ ਤੇ ਟਾਈਮ ਪਾਸ ਵਧੀਆ ਹੋ ਜੂ।
ਬਾਈ ਜੀ ਕਿਵੇਂ ਆ?
ਹੋਰ ਬਾਈ ਕੀ ਹਾਲ ਆ?
ਠੀਕ ਆ ਬਾਈ ਜੀ। ਬਾਈ ਜੀ ਤੁਹਾਡਾ ਪਿੰਡ ਆਹੀ ਆ?
ਹਾਂਜੀ ਬਾਈ ਆਹੀ ਹੈ ਜੀ।
ਬਾਈ ਜੀ ਮੈਂ ਨਾ ਭਾਈ ਦੇ ਸੇ ਰਿਸ਼ਤਾ ਕਰਾਉਣਾ ਸੀ, ਵੀਰੇ ਦਾ ਜਵਾਕ ਆ ਕੋਈ, ਤੇ ਉਹਨੂੰ ਰਿਸ਼ਤਾ ਕਰਾਉਣਾ ਸੀ, ਉਹ ਤੇ ਪਤਾ ਕਰਨਾ ਸੀ ਵੀ ਜ਼ਮੀਨ ਜਮੂਨ ਬਾਰੇ।
ਹੂੰ। ਅੱਛਾ।
ਤੇ ਨਾਲੇ ਵੀ ਕੋਈ ਖਾਂਦਾ ਪੀਂਦਾ ਤਾਂ ਨਹੀਂ ਕੁਛ। ਤੇ
ਤੁਹਾਨੂੰ ਜ਼ਮੀਨ ਕਿੰਨੀ ਕਹਿੰਦੇ ਨੇ ਉਹ?
ਸਾਨੂੰ ਤਾਂ ਵਾਹਵਾ ਕਹੀ ਐ, ਤੈਨੂੰ ਤੂੰ ਦੱਸ ਦੇ ਪਹਿਲਾਂ ਕਿੰਨੀ ਕੁ ਆਉਂਦੀ ਐ।
7 ਕਿੱਲੇ ਕਹੇ ਆ ਬਾਈ ਮੈਨੂੰ।
ਮੈਨੂੰ ਵੀ 7 ਕਿਹਾ ਉਹਨਾਂ ਨੇ, ਵੀ 7 ਕਿੱਲੇ ਆਉਂਦੇ ਪੱਕਾ?
ਹੈਗੇ ਤਾਂ ਬਾਈ 7 ਕਿੱਲੇ ਨੇ, ਗੱਲ ਕਰ 3 ਕਿੱਲੇ ਦਾ ਹੁਣ ਉਹਨਾਂ ਦਾ ਆਪਦਾ, 4 ਕਿੱਲੇ ਠੇਕੇ ਤੇ ਲਏ ਆ।
ਅੱਛਾ। ਉਹ ਤਾਂ ਮੈਨੂੰ ਕਹਿੰਦੇ ਵੀ ਘਰ ਦੇ 7 ਕਿੱਲੇ ਵਾਹਣ ਦੇ ਆਉਂਦੇ ਸਾਡੇ ਜਵਾਕ ਨੂੰ, 7 ਕਿੱਲਿਆਂ ਤੇ ਰਿਸ਼ਤਾ ਲੈਂਦੇ ਆ ਉਹਦਾ। ਬਾਈ ਜੀ ਜਵਾਕ ਕੋਈ ਖਾਂਦਾ ਪੀਂਦਾ ਤਾਂ ਨਹੀਂ ਕੋਈ ਬੈਲ ਬੱਲਾ ਹੋਵੇ ਕੋਈ?
ਹੋਰ ਤਾਂ ਬਾਈ ਮੁੰਡੇ ਨੂੰ ਕੋਈ ਬੈਲ ਖੈਲ ਨਹੀਂ ਹੈਗਾ, ਇੱਕ ਮੁੰਡੇ ਦੇ ਵਿੱਚ ਨੁਕਸ ਬਹੁਤ ਵੱਡਾ, ਉਹ ਕੱਚਾ ਗੰਢਾ ਖਾਂਦਾ।
ਉਹ ਕਿਵੇਂ?
ਮੁੰਡਾ ਬਾਈ ਐਨ ਜਮਾ ਸਿਉਨੇ ਦਾ ਰੁਪਈਆ, ਹੋਰ ਉਹਦੇ 'ਚ ਕੋਈ ਨੁਕਸ ਨਹੀਂ। ਗੰਢਾ ਕੱਚਾ ਉਹ ਉਦੋਂ ਖਾਂਦਾ ਜਦੋਂ ਦਾਰੂ ਪੀਤੀ ਹੋਵੇ।
ਅੱਛਾ, ਦਾਰੂ ਵੀ ਪੀਂਦਾ ਉਹ? ਚੱਲ ਕੁਛ ਨਹੀਂ ਗਾ। ਤੇ ਹੋਰ ਚੱਲ ਦਾਰੂ ਤਾਂ ਲੋਕ ਪੀ ਲੈਂਦੇ, ਹੋਰ ਤਾਂ ਨਹੀਂ ਕੋਈ ਐਬ?
ਦਾਰੂ ਵੀ ਬਾਈ ਉਹ ਉਦੋਂ ਪੀਂਦਾ ਜਦੋਂ ਜੂਆ ਜਿੱਤਿਆ ਹੋਵੇ, ਹੋਰ ਉਹਦੇ ਕੋਈ ਨੁਕਸ ਨਹੀਂ ਹੈਗਾ। ਮੁੰਡਾ ਜਮਾ ਸਿਉਨੇ ਦਾ ਰੁਪਈਆ।
ਕਮਾਲ ਹੈ ਯਾਰ, ਮੈਨੂੰ ਤਾਂ ਐਂ ਕਹਿੰਦੇ ਸੀ, ਕਹਿੰਦੇ ਸਾਡਾ ਮੁੰਡਾ ਕੋਈ ਵੀ ਨਹੀਂ ਕਰਦਾ, ਜੂਆ ਵੀ ਖੇਡਦਾ, ਹੋਰ ਵੀ ਨੁਕਸ ਹੋਣਗੇ ਯਾਰ, ਪਤਾ ਹੋਵੇ ਤੈਨੂੰ।
ਮੁੰਡਾ ਉਹ ਜਮਾ ਸਿਉਨੇ ਦਾ ਰੁਪਈਆ, ਜੂਆ ਵੀ ਖੈਰ ਉਦੋਂ ਖੇਡਦਾ ਜਦੋਂ ਚੋਰੀ ਦੇ ਪੈਸੇ ਹੱਥ ਲੱਗੇ ਹੋਣ।
ਅੱਛਾ ਯਾਰ, ਚੋਰੀ ਵੀ ਕਰਦਾ ਹੈ?
ਮੁੰਡਾ ਜਮਾਂ ਸਿਆਉਣੇ ਦਾ ਰੁਪਈਆ, ਚੋਰੀ ਵੀ ਉਹ ਉਦੋਂ ਕਰਦਾ ਜਦੋਂ ਨਸ਼ੇ ਪੱਤੇ ਵਾਸਤੇ ਕਿਸੇ ਪਾਸੋਂ ਰੁਪਈਆ ਨਾ ਬਣੇ। ਜ਼ਿਆਦਾਤਰ ਤਾਂ ਉਹਨੂੰ ਟਰਮਾਡੋਲ ਹੀ ਪਸੰਦ ਹੈ।
ਅੱਛਾ, ਟਰਮਾਡੋਲ ਵੀ ਖਾਂਦਾ ਯਾਰ, ਭਾਂ ਦਾ ਮਰਾਗਾ ਬੰਦਾ ਕਹਿੰਦਾ ਛੋਣਾ ਪਿਆ। ਚਲ ਅੱਜ ਹੁਣ ਐਵੇਂ ਕਿਉਂ ਕੁੜੀ ਖੂਹ ਚ ਡਿੱਗਣੀ ਆ ਭਾਵੇਂ, ਇੰਨੀਆਂ ਕਮੀਆਂ, ਮੈਂ ਤਾਂ ਚੰਗਾ ਜਾਂਦਾ ਯਾਰ, ਛੱਡ ਪਰੇ ਉਹਨਾਂ ਨੂੰ ਜੇ ਕਹਿ ਦਾਂਗੇ ਫਲਾਨੇ ਦਾ ਤੁਹਾਡਾ ਕੀ ਨਾਂ ਬਾਈ ਤੇਰਾ?
ਮੇਰਾ ਨਾਂ ਤਾਂ ਬਚਨਾ ਬੀਬੀ ਵਾਲਾ ਹੈ।
ਅੱਛਾ, ਮੈਂ ਫਿਰ ਚਲੋ ਕਹਿ ਦਾਂਗੇ ਮੈਨੂੰ ਟੱਕਰਿਆ ਸੀ, ਉਹਨਾਂ ਨੂੰ ਕਹਿ ਦਾਂਗੇ ਭਾਈ ਖਾਂਦੇ, ਚੱਲ ਜਾਂਦੇ ਹੀ ਆ ਯਾਰ ਫਿਰ।
ਸਤਿ ਸ੍ਰੀ ਅਕਾਲ ਜੀ ਦੋਸਤੋ, ਜੇ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਡਾ ਚੈਨਲ ਬਣਿਆ ਹੋਇਆ Bathinde di Shan bibiwala। ਜਿੱਥੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਉਹਦੇ ਵਿੱਚ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ। ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡੇ ਕੋਲ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।